ਮਣੂ ਪੁੱਤ, ਮਣੂ ਪੁੱਤ, ਉਰੇ ਆ।
ਬਾਪੂ, ਕੀ ਹੋ ਗਿਆ ਤੈਨੂੰ? ਕੀ ਹੋ ਗਿਆ?
ਪੁੱਤ, ਮੈਂ ਜਾ ਰਿਹਾ ਤੈਨੂੰ ਛੱਡ ਕੇ।
ਨਾ ਬਾਪੂ, ਤੂੰ ਐ ਨਾ ਕਹਿ।
ਪੁੱਤ, ਮੈਂ ਤੇਰੇ ਤੋਂ ਇੱਕ ਗੱਲ ਲੁਕੋਈ ਆ ਪੁੱਤ।
ਦੱਸ ਬਾਪੂ, ਮੈਨੂੰ ਜਲਦੀ ਦੱਸ।
ਪੁੱਤ, ਇੱਕ ਡਾਕਟਰ ਆ ਪੁੱਤ, ਜਿਹੜਾ ਮਰਿਆਂ 'ਚ ਵੀ ਜਾਨ ਪਾ ਸਕਦਾ। ਤੇ ਗੂੰਗਿਆਂ ਨੂੰ ਬੋਲਣ ਲਾ ਸਕਦਾ।
ਹੈਲੋ।
ਤੇ ਭੂਤਾਂ ਨੂੰ ਵੀ ਨੱਚਣ ਲਾ ਸਕਦਾ।
ਮੈਨੂੰ ਨਾਂ ਦੱਸ ਬਾਪੂ ਉਹਦਾ।
ਪੁੱਤ, ਉਹ ਆ ਡਾਕਟਰ ਗੁੱਡੂ।
ਮੈਂ ਹੁਣੇ ਉਹਨੂੰ ਲੈ ਕੇ ਆਉਣਾ ਬਾਪੂ। ਬਾਪੂ, ਤੂੰ ਹਿੰਮਤ ਰੱਖੀਂ। ਹਾਂ। ਮੈਂ ਉਹਨੂੰ ਆਪਦੀ ਜਾਨ ਤੇ ਖੇਡ ਕੇ ਵੀ ਲੈ ਕੇ ਆਉਂਗਾ।
ਜਾ ਪੁੱਤ।
ਬਸ ਤੂੰ ਪ੍ਰਾਣ ਨਾ ਤਿਆਗੀਂ ਬਾਪੂ।
ਜਾ ਪੁੱਤ, ਜਾ ਪੁੱਤ, ਜਾ, ਮੈਨੂੰ ਬਚਾ।
ਹੈ ਵੇ, ਆ ਬੈਠਾ ਤੂੰ ਜਾਣਿਆ। ਜਾਂ ਤਾਂ ਬੈਠ ਕੇ ਜੀ ਬੰਦੇ ਕਰਦੇ, ਮੇਰਾ ਪੋਤਾ ਚਾਰ ਗੇੜੇ ਮਾਰ ਗਿਆ, ਇਹ ਬੰਦੇ ਰਹਿੰਦੀ ਹੈਗੀ, ਜਿੰਦਾ ਲਾ ਦੇ ਤਾਂ ਪੱਕਾ।
ਓ ਬੇਬੇ, ਕਾਰੋਬਾਰ ਨੂੰ ਪੁੱਠਾ ਨਾ ਬੋਲੀਂ, ਇਹ ਡਾਕਟਰ ਗੁੱਡੂ ਦਾ ਕਲੀਨਿਕ ਹੈ, ਕਲੀਨਿਕ।
4 ਮਹੀਨੇ ਚ ਚਾਰ ਤਾਂ ਬੈਠਕਾਂ ਬਦਲਦੀ ਹੈ, ਕਦੇ ਉੱਧਰਲੀ ਫਿਰਨੀ ਚ, ਕਦੇ ਉੱਧਰਲੀ ਫਿਰਨੀ ਚ। ਬੈਠਾ ਕਿਤੇ ਟਿਕ ਕੇ ਤੂੰ।
ਉਹ ਕਈ ਵਾਰ ਕੰਮ ਸੈੱਟ ਨਹੀਂ ਆਉਂਦਾ ਹੈਗਾ। ਹਾਂ। ਬਾਹਰ ਲਿਖਿਆ ਨਹੀਂ ਪੜ੍ਹਿਆ, ਡਾਕਟਰ ਗੁੱਡੂ ਦਾ ਕਲੀਨਿਕ?
ਜੇ ਇੰਨੀ ਪੜ੍ਹੀ ਲਿਖੀ ਹੁੰਦੀ ਆ, ਤੇਰੀ ਲੰਘੀ ਤਰੀਕ ਵਾਲੀ ਦਾਰੂ ਨਾ ਪੜ੍ਹ ਲੈਂਦੀ। ਉਹ ਤਾਂ ਸ਼ੁਕਰ ਆ ਵਾਹਿਗੁਰੂ ਦਾ, ਮੇਰੀ ਪੋਤੀ ਨੇ ਪੜ੍ਹ ਲਈ, ਨਹੀਂ ਤਾਂ ਤੂੰ ਮਾਰ ਦਿੱਤਾ ਸੀ ਮੈਨੂੰ। ਚੱਕ ਦੇ ਤੇ ਚੋਟੇ।
ਲੰਘੀ ਤਰੀਕ ਵਾਲੀ? ਘਾਬਰਦੀ ਕਿਉਂ ਹੈ ਬੇਬੇ? ਆਪਾਂ ਦਵਾਈ ਬਦਲ ਦਿੰਨੇ ਆ।
ਡਾਕਟਰ ਸਾਹਿਬ, ਮੇਰਾ ਬਾਪੂ, ਮੇਰਾ ਬਾਪੂ ਮਾੜੂ।
ਮੇਰਾ ਯਾਰ ਮਾੜੂ, ਮੇਰਾ ਯਾਰ ਮਾੜੂ, ਮੇਰਾ ਯਾਰ ਮਾੜੂ। ਓਏ, ਤੂੰ ਮਾੜੂ ਦਾ ਪੁੱਤ ਹੈ?
ਜੀ ਹਾਂਜੀ ਡਾਕਟਰ ਸਾਹਿਬ।
ਉਹ ਮੇਰੇ ਚਾਬੀ ਪਾਨਾ ਕਿੱਥੇ ਹੈ? ਮੇਰਾ ਯਾਰ ਮਾੜੂ ਬਿਮਾਰ ਹੋ ਗਿਆ। ਚੱਲ, ਮੇਰਾ ਯਾਰ ਮਾੜੂ ਬਿਮਾਰ ਹੋ ਗਿਆ। ਚੱਲ।
ਤੇ ਯਾਰ ਹੁਣ ਤਾਂ ਨਹੀਂ ਬਚਦਾ ਹੈਗਾ।
ਗੁਰੇ, ਕੋਈ ਸੋਡੇ ਵਾਲੀ ਮੈਂਸ ਦਾ ਸੌਦਾ ਨਹੀਂ ਹੋ ਗਿਆ?
ਨਾ, ਸੌਦਾ ਤਾਂ ਨਹੀਂ ਯਾਰ ਹੋਇਆ।
ਫਿਰ ਕਿੰਨਾ ਕੁ ਦੁੱਧ ਦੇਈ ਜਾਂਦੀ ਆ?
ਦੁੱਧ? ਦੁੱਧ ਦਾ ਪੁੱਛ ਨਾ ਕੁਛ, ਬਾਹਲਾ ਦੁੱਧ ਦਿੰਦੀ ਆ।
ਫੇਰ ਵੀ ਕਿੰਨਾ ਕੁ?
ਦੁੱਧ ਦਾ 50 ਕੁ ਲੀਟਰ ਡੰਗ ਦਾ ਦੇਈ ਜਾਂਦੀ ਆ।
50 ਲੀਟਰ? ਫਿਰ ਕਿੰਨੇ ਕੁ ਪੈਸੇ ਲਾਤੇ ਵਪਾਰੀਆਂ ਨੇ?
ਵਪਾਰੀਆਂ ਨੇ 5 ਲੱਖ ਲਾਤਾ ਬਾਈ।
5 ਲਾਤਾ?
ਹਾਂ, 5 ਲਾਤਾ ਪੂਰਾ। ਪਰ ਸੌਂਹ ਕੁੰਡੇ ਵਾਲੀ ਮਾਤਾ ਦੀ ਯਾਰ, ਆਪਾਂ ਨੇ ਨਹੀਂ ਛੱਡੀ ਹੈਗੀ ਉਹਨਾਂ ਨੂੰ।
ਫਿਰ ਆਪਾਂ ਨੂੰ ਕਿੰਨੇ ਕੁ ਦੀ ਛੱਡ ਦੇਂਗਾ?
ਆਪਾਂ ਨੂੰ, ਤੂੰ ਘਰ ਦਾ ਬੰਦਾ ਯਾਰ, ਮੈਂ 4 ਕੁ ਚ ਦੇ ਦੂੰਗਾ।
4 ਲੱਖ ਚ?
ਦੁੱਧ ਬਹੁਤ ਆ ਬਾਈ।
ਅੱਛਾ, ਪਰ 4 ਵੀ ਯਾਰ ਬਹੁਤ ਆ।
4 ਬਾਈ, ਦੁੱਧ ਵੀ ਬਹੁਤ ਆ। ਆਹ ਮੰਤਰੀ ਕਿਹੜਾ ਜਾਂਦਾ ਡਾਕ ਬਣਿਆ।
ਡਾਕਟਰ ਗੁੱਡੂ?
ਡਾਕਟਰ ਗੁੱਡੂ?
ਡਾਕਟਰ ਗੁੱਡੂ ਨੂੰ ਆਪਣੇ ਪਿੰਡ ਆਉਣਾ ਪੈ ਗਿਆ ਯਾਰ, ਬਹੁਤ ਭਾਰੀ ਸੰਕਟ ਆ ਮੈਨੂੰ ਲੱਗਦਾ ਆਪਣੇ ਪਿੰਡ ਤੇ।
ਬਾਈ, ਜਿਹੜੇ ਹਿਸਾਬ ਨਾਲ ਤੂੰ ਕਹਿ ਰਿਹਾ, ਫਿਰ ਤਾਂ ਬਹੁਤ ਵੱਡਾ ਡਾਕਟਰ ਹੋਣਾ ਇਹ।
ਹਾਂ ਬਾਈ, ਬਹੁਤ ਵੱਡਾ ਡਾਕਟਰ।
ਕਿੱਡਾ ਕਾ ਬਾਈ?
ਐਡਾ ਐਡਾ ਕੁ ਡਾਕਟਰ ਆ ਬਈ, ਐਡਾ ਵੱਡਾ, ਬਾਹਲਾ ਵੱਡਾ ਡਾਕਟਰ ਆ।
ਫਿਰ ਤਾਂ ਬਾਈ ਵੱਡੇ ਹਸਪਤਾਲ ਚੋਂ ਆਇਆ ਗੁਰੂ, PGI ਚੋਂ ਆਇਆ ਹੋਊਗਾ।
ਨਾ ਨਾ ਬਾਈ, ਇਹ ਤਾਂ ਬਰਨਾਲਾ ਕੈਂਚੀਆਂ ਦਵਾਈ ਦਿੰਦਾ।
ਅੱਛਾ ਅੱਛਾ, ਤਾਂ ਬਾਈ ਪੜਿਆ ਲਿਖਿਆ ਬਹੁਤ ਹੋਊ ਫਿਰ।
ਪੜਿਆ ਲਿਖਿਆ ਤਾਂ ਬਾਈ 1, 2, 3, 4, 5, ਪੰਜਵੀਂ ਫੇਲ ਆ।
ਲੈ, ਪੜਿਆ ਲਿਖਿਆ ਤਾਂ ਇਹ ਕਿਹੜਾ ਹੋਇਆ ਯਾਰ, ਮੈਨੂੰ ਲੱਗਦਾ ਫਿਰ ਵੱਡੇ ਡਾਕਟਰ ਤੋਂ ਕੰਮ ਸਿੱਖਿਆ ਹੋਊਗਾ।
ਹਾਂ ਬਈ, ਵੱਡੇ ਡਾਕਟਰ ਤੋਂ ਕੰਮ ਸਿੱਖਿਆ।
ਕਿੱਡੇ ਕੁ ਤੋਂ ਸਿੱਖਿਆ ਬਾਈ ਡਾਕਟਰ ਤੋਂ?
ਉਹ ਵੀ ਯਾਰ ਐਡਾ ਹੀ ਕੀਤੀ ਗਾ।
ਅੱਛਾ।
ਹਾਂ, ਮੁੰਡੇ ਦਾ ਮਾਮਾ ਲੱਗਦਾ ਤੀ।
ਠੀਕ ਆ, ਫਿਰ ਤਾਂ ਇਹ ਵੀ ਉਸੇ ਤੋਂ ਹੀ ਕੰਮ ਸਿੱਖਿਆ ਹੋਊਗਾ।
ਆਹ ਕੰਮ ਤਾਂ ਮਾਮੇ ਤੋਂ ਹੀ ਸਿੱਖਿਆ। ਉਹ ਮੋਨੋਟੈਲ ਦੇ ਕੇਸ 'ਚ ਮਾਮੇ ਦਾ ਮਾਮੇ ਚੱਕ ਕੇ ਲੈ ਗਏ। ਅੱਛਾ। ਇਹਨੇ ਮਾਮੇ ਦਾ ਕੰਮ ਚੱਕ ਲਿਆ। ਉਹ ਵੀ ਵੱਡਾ ਡਾਕਟਰ ਏ ਤੀ।
ਕਿੱਥੇ ਤੀ ਬਾਈ?
ਬਰਨਾਲੇ।
ਤੇ ਕਿਹੜੇ ਹਸਪਤਾਲ 'ਚ ਤੀ?
ਬੱਸਾਂ 'ਚ ਨੀਲੇ ਪੱਤੇ ਵਾਲੀਆਂ ਗੋਲੀਆਂ ਵੇਚਦਾ ਤੀ।
ਅੱਛਾ ਅੱਛਾ ਬਾਈ, ਊਂ ਤੂੰ ਚਹੇਡਾਂ ਕਿੰਨੀਆਂ ਮਰਜ਼ੀ ਕਰ ਲਾ, ਜਿੱਦ ਦਾ ਇਹ ਡਾਕਟਰ ਪਿੰਡ 'ਚ ਆਇਆ, ਹਾਂ, ਕੋਈ ਵੀ ਮਰੀਜ਼ ਪਿੰਡ ਤੋਂ ਬਾਹਰ ਨਹੀਂ ਗਿਆ ਹੈਗਾ।
ਬਾਹਰ ਤਾਂ ਕਿਹਨੇ ਜਾਣਾ, ਇੱਥੇ ਹੀ ਮਾਰ ਖਾ ਕੇ ਜਾਂਦੇ ਨੇ।
ਮਾੜੂ, ਮਾੜੂ, ਮੇਰਾ ਯਾਰ ਮਾੜੂ, ਮਾੜੂ। ਉਹ ਕੀ ਹੋਇਆ ਯਾਰਾ?
ਮਰ ਗਿਆ ਗੁੱਡੂ।
ਆ ਕਰਾ ਦੰਦ ਪੂਰੇ। ਪਾਣੀ ਜਾ, ਜਾ ਪਾਣੀ ਲੈ ਕੇ ਆ, ਪਾਣੀ।
ਅੰਦਰਲੀ ਦੱਸ ਮਾੜੂ, ਗੱਲ ਕੀ ਹੈ?
ਉਹ ਮੁੱਕੀ ਮੁੱਕੀ ਪਈ ਆ, ਉੱਤੋਂ ਕਹਿੰਦਾ ਬਾਪੂ ਸਪਰੇਅ ਕਰਨੀ।
ਜਾ ਪੱਟੀਆਂ ਲੈ ਕੇ, ਪੱਟੀਆਂ। ਆ ਲੈ ਫੜ, ਰਾਤ ਹੀ ਮੰਗਾਈ ਆ, ਪਿਓਰ ਹੈਗੀ। ਖੜੇ ਖੜੇ।
ਹਾਂ, ਦਵਾਈ ਦਿੱਤੀ ਆ ਬਾਪੂ ਨੂੰ। ਹਾਂ, ਕਿਵੇਂ ਲੱਗ ਰਿਹਾ?
ਇੱਕ ਨੰਬਰ। ਪੁੱਤ, ਸਾਰੇ ਬੰਦਿਆਂ ਜਵਾਬ ਦੇ ਦੇ। ਅੱਜ ਤੇਰਾ ਬਾਪੂ ਕੱਲਾ ਸਪਰੇਅ ਕਰੂਗਾ। ਲਿਆ ਪੁੱਤ ਢੋਲੀ।
ਕਰਤਾ ਨਾ ਬਾਪੂ ਤੇਰਾ ਝੋਟੇ ਵਰਗਾ।
ਹਾਂਜੀ ਹਾਂਜੀ ਡਾਕਟਰ ਸਾਹਿਬ।
ਹਿਮਾਚਲ ਦੀ ਜੜੀ ਬੂਟੀ, ਸਾਇੰਸ ਦਾ ਚਮਤਕਾਰ ਹੀ ਹੈ। ਮਾੜੂ ਇਜ਼ ਯਾਰ ਇਸ ਦਾ, ਸਪਰੇਜ਼ ਮਾਰ ਇਸ ਦਾ। ਹੈਲੋ, ਹਾਂਜੀ, ਕਰ ਦਾਂਗੇ ਇੰਜਨ ਤੁਹਾਡਾ, ਮਤਲਬ ਖੇਤ ਵਾਲਾ ਇੰਜਨ ਕਰ ਦਾਂਗੇ ਤੁਹਾਡਾ। ਬਸ ਮੈਂ ਪਿੰਡੋਂ ਮਹਿ ਦੇ ਟੀਕਾ ਲਾ ਕੇ ਤੁਹਾਡੇ ਕੋਲੇ ਆ ਗਿਆ। ਹਾਂਜੀ, ਬਸ ਆ ਗਿਆ।
ਅੱਜ ਅੱਲੜ ਮਟਿਆਰ ਬਾਹਲੀ ਖੰਘੀ ਜਾਂਦੀ ਹੈ। ਲੱਗਦਾ ਇਹਨੂੰ ਵੀ ਕ੍ਰੋਸਿਨ ਲਿਖ ਕੇ ਦੇਣੀ ਪਊ ਅੱਜ। ਦਵਾਈ ਲਿਖੇ ਬਿਨਾ ਕਿੱਥੇ ਲੋਟ ਆਉਂਦੇ ਨੇ ਮਰੀਜ਼। ਮੇਰੇ ਤੇ ਤਾਂ ਬਹੁਤ ਕੁੜੀਆਂ ਮਰਦੀਆਂ, ਬਹੁਤ ਤਵੀਤ ਧਾਗੇ ਕਰਾਉਂਦੀਆਂ ਨੇ ਸਿਆਣਿਆਂ ਕੋਲੇ ਜਾ ਕੇ। ਪਰ ਮੈਂ ਆਪ ਆਪ ਇਹ ਤੇ ਲੱਡੂ ਹੋਇਆ। ਇਹਨੂੰ ਡਾਕਟਰ ਗੁੱਡੂ ਦਾ ਪਿਆਰ ਮਿਲੂਗਾ, ਡਾਕਟਰ ਗੁੱਡੂ ਦਾ। ਜੇ ਇਹਦੀ ਕਿਸਮਤ 'ਚ ਡਾਕਟਰ ਗੁੱਡੂ ਦਾ ਪਿਆਰ ਹੋਇਆ ਤਾਂ ਇਹ ਨੰਬਰ ਚੱਕ ਲੂਗੀ, ਨਹੀਂ ਫਿਰ ਢੱਠੇ ਖੂਹ 'ਚ।
ਜੱਟ ਦੀ ਮਸ਼ੂਕ ਨੂੰ ਨੰਬਰ, ਜੱਟ ਦੀ ਸਿੰਦਰ ਨੂੰ ਨੰਬਰ। ਗੁੱਡੂ ਓਏ!
ਉਹ ਕਿਹਦਾ ਆ ਗਿਆ ਹੈ? ਨੰਬਰ ਜਾਣਿਆ ਲੱਗਦਾ ਹੈ। ਕਦੇ ਚੰਨੀ ਦੀ ਬੱਕਰੀ ਤਾਂ ਨਹੀਂ ਬਿਮਾਰ ਹੋ ਗਈ? ਚਲ ਪੁੱਛ ਲੈਂਦੇ ਹਾਂ। ਹੈਲੋ।
ਮੈਂ ਉਹੀ ਬੋਲਦੀ ਹਾਂ ਜੀ, ਜਿਹਨੂੰ ਤੁਸੀਂ ਨੰਬਰ ਸੁੱਟ ਕੇ ਗਏ ਤੇ।
ਹੈਂ?
ਹਾਂ।